ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਸੀਜ਼ਨ ਦੇ ਵਿੱਚ ਜਦੋਂ ਦਾ ਪਿੰਨੀਆਂ ਬਣਾਉਣ ਲੱਗਿਆ ਜੀ, ਇਹ ਦੁਕਾਨ ਤੁਸੀਂ ਪਛਾਣੀ ਹੋਊਗੀ, ਮੈਂ ਤੀਜੀ ਵਾਰੀ ਆ ਗਿਆ ਜੀ ਇੱਥੇ ਪਿੰਨੀਆਂ ਲੈ ਕੇ। ਡਾਕਟਰ ਸੁਖਜਿੰਦਰ ਸਿੰਘ ਜੀ, ਜਿਨ੍ਹਾਂ ਦੀ ਇਹ ਐਨਕਾਂ ਦੀ ਦੁਕਾਨ ਹੈ ਜੀ, ਗੁਰੂ ਰਾਮਦਾਸ ਆਪਟੀਕਲਸ, ਤੇ ਇਸ ਸੀਜ਼ਨ ਦੇ ਵਿੱਚ ਆ ਤੀਜੀ ਵਾਰੀ ਪਿੰਨੀਆਂ ਮੈਂ ਲੈ ਕੇ ਆਇਆ। ਪੰਜ ਕਿਲੋ ਪਿੰਨੀਆਂ ਭਾਈ ਸਾਹਿਬ ਨੇ ਆਰਡਰ ਕੀਤੀਆਂ ਸੀ। ਇਹ ਜਿਹੜਾ ਬੇਟਾ ਇਹਨਾਂ ਦੇ ਡੈਡੀ ਨੇ, ਤੇ ਇਹਨਾਂ ਨੇ ਪਿੰਨੀਆਂ ਰੋਜ਼ ਖਾਧੀਆਂ ਹੋਣਗੀਆਂ। ਆਓ ਗੱਲਬਾਤ ਕਰਦੇ। ਬੇਟਾ, ਕਿਵੇਂ ਲੱਗੀਆਂ ਪਿੰਨੀਆਂ ਤੁਹਾਨੂੰ?
ਬਿਲਕੁਲ ਲੱਗਿਆ, ਟੇਸਟ ਤਾਂ ਸੁਪਰ ਇਹਦਾ।
ਹੂੰ।
ਤਾਂ ਇਹ ਤਾਂ ਥਰਡ ਟਾਈਮ, ਫੋਰਥ ਟਾਈਮ ਅਸੀਂ ਮੰਗਾ ਲਈਆਂ ਨੇ।
ਠੀਕ ਹੈ।
ਡਾਈਟ ਵੀ ਤੁਹਾਡੀ ਪ੍ਰੋਪਰ ਵਧੀਆ ਆ, ਸਾਡੇ ਸਰੀਰ ਲਈ ਵੀ ਬੈਸਟ ਆ, ਉੱਦਾਂ ਵੀ ਟੇਸਟੀ ਪੂਰੀ ਲੱਗਦੀਆਂ ਨੇ।
ਹੂੰ ਹੂੰ
ਪਾਪਾ ਨੂੰ ਕਹਿ ਦਿੰਦੇ ਆ, ਆਪਾਂ ਬਸ ਦੋ ਕੁ ਹਫ਼ਤੇ ਚੱਲਦੀਆਂ ਨੇ, ਉਸ ਤੋਂ ਬਾਅਦ ਤੀਜੇ ਹਫ਼ਤੇ ਤੁਹਾਨੂੰ ਫੇਰ ਮੰਗਾ ਲਈਦੀਆਂ ਨੇ।
ਹੂੰ। ਇਸ ਸੀਜ਼ਨ ਦੀਆਂ ਪਿੰਨੀਆਂ ਸਾਡੀਆਂ ਰਾਹੋਂ ਰੋਡ ਤੇ ਸਭ ਤੋਂ ਵੱਧ ਇਹਨਾਂ ਨੇ, ਇਸ ਪਰਿਵਾਰ ਨੇ ਲਈਆਂ ਜੀ ਸਾਡੇ ਕੋਲੋਂ। ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਤੇ ਬਾਕੀ ਹੋਰ ਜਿਨ੍ਹਾਂ ਨੇ ਨਜ਼ਰ ਦੀਆਂ ਐਨਕਾਂ, ਧੁੱਪ ਦੀਆਂ ਐਨਕਾਂ ਜਾਂ ਕਿਸੇ ਤਰ੍ਹਾਂ ਦੀਆਂ ਐਨਕਾਂ ਬਣਵਾਉਣੀਆਂ ਹੋਣ, ਹਰ ਤਰ੍ਹਾਂ ਦੀਆਂ ਤੁਸੀਂ ਨਿਗਾਹ ਟੈਸਟ ਕਰਵਾ ਕੇ ਇਹਨਾਂ ਕੋਲੋਂ, ਬਹੁਤ ਵਧੀਆ ਇਹਨਾਂ ਦਾ ਡੈਡੀ ਡਾਕਟਰ ਆਪ ਵੀ ਹੈ, ਬੱਚੇ ਵੀ ਗਾਹਾਂ ਇਸ ਲਾਈਨ 'ਚ ਹੈ, ਤੇ ਤੁਸੀਂ ਅੱਖਾਂ ਚੈੱਕ ਕਰਵਾ ਕੇ ਹਰ ਤਰ੍ਹਾਂ ਦੀਆਂ ਐਨਕਾਂ ਅਤੇ ਅ, ਆਪਣੀ ਅੱਖਾਂ ਦਾ ਇਲਾਜ ਕਰਵਾ ਸਕਦੇ ਹੋ ਜੀ। ਗੁਰੂ ਰਾਮਦਾਸ ਆਪਟੀਕਲਸ, ਰਾਹੋਂ ਰੋਡ ਚੂੰਗੀ ਦੇ ਉੱਪਰ ਤੇ ਚੌਧਰੀ ਸਵੀਟ ਸ਼ਾਪ ਆ, ਉਸ ਲਾਈਨ ਦੇ ਵਿੱਚ ਪੈਂਦਾ ਜੀ। ਸ਼ੁਕਰੀਆ, ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।